ਨਹੀਂ, ਮੈਂ ਸਮਝਦਾ ਇਹ ਰੂਟੀਨ ਦੀ ਮੀਟਿੰਗ ਸੀਗੀ। ਜੋ ਤੁਹਾਨੂੰ ਪਤਾ ਹੀ ਹੈ, ਕੌਮ ਦੀ ਵੱਡੀ ਸੰਸਥਾ, ਸਕੂਲ ਨੇ, ਕਾਲਜ ਨੇ, ਯੂਨੀਵਰਸਿਟੀਆਂ ਨੇ, ਗੁਰੂ ਘਰ ਅੱਠ ਸੌ ਤੇ ਵੱਡਾ ਪ੍ਰਬੰਧ ਹੈ। ਸੋ ਸਾਰੇ ਪ੍ਰਬੰਧਾਂ ਦੇ ਵਿੱਚੋਂ ਜੋ ਹਰ ਇੱਕ ਗੁਰੂ ਘਰ ਦੀ ਰਿਕੁਆਇਰਮੈਂਟ ਇੱਥੇ ਆਉਂਦੀ ਹੈ, ਐਸਟੀਮੇਟ ਲੱਗ ਕੇ, ਸਾਰੀਆਂ ਰਿਪੋਰਟਾਂ ਹੋ ਕੇ ਜਾਂ ਸਬ ਕਮੇਟੀਆਂ ਦੇ ਵਿੱਚ ਜਿਸ ਵੀ, ਚਾਹੇ ਕਿਸੇ ਵੱਡੇ ਗੁਰੂ ਘਰ ਦੀ ਏ ਕਲਾਸ ਦੀ, ਬੀ ਕਲਾਸ ਦੀ, ਜਿੰਨੇ ਗੁਰੂ ਘਰਾਂ ਦੀਆਂ, ਸਕੂਲਾਂ, ਕਾਲਜਾਂ ਦੀਆਂ ਜੋ ਇੱਥੇ ਆਉਂਦੀਆਂ ਮਹੀਨਾਵਾਰ, ਉਹ ਸਾਰੀ ਅੱਜ ਜੋ ਰੂਟੀਨ ਮੀਟਿੰਗ ਸੀ ਉਹ ਅੱਜ ਵਿਚਾਰੀ ਗਈ ਹੈ। ਲੰਮੇ, ਕਿਉਂਕਿ ਕਾਫੀ ਟਾਈਮ ਹੋ ਗਿਆ ਸੀਗਾ ਇਹ ਮੀਟਿੰਗ।
ਚੱਬਰ ਸਾਹਿਬ, ਜੋ ਸਿੱਟ ਵੱਲੋਂ ਇੱਕ ਰਿਕੁਆਇਰਮੈਂਟ ਦਿੱਤੀ ਗਈ ਹੈ, ਰਿਕਾਰਡ ਮੰਗਿਆ ਗਿਆ, ਉਹਦੇ ਬਾਰੇ ਕੀ ਡਿਸਾਈਡ ਕੀਤਾ ਗਿਆ?
ਉਹ ਤਾਂ ਪ੍ਰਧਾਨ ਸਾਹਿਬ ਨੇ, ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਨੇ ਉਸ ਦਿਨ ਹੀ ਕਹਿ ਦਿੱਤਾ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਜੀਆਂ ਨੇ ਹੁਕਮ ਕਰਤਾ ਸੀ, ਆਦੇਸ਼ ਕਰਤਾ ਸੀ, ਤਾਂ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਅਤੇ ਸਮੁੱਚੀ ਕਮੇਟੀ ਨੇ ਕਹੀ ਦਿੱਤਾ ਸੀ। ਪਰ ਦੁੱਖ ਆਉਂਦਾ ਕਿ ਕਿਸ ਤਰ੍ਹਾਂ ਪਹਿਲਾਂ ਜਿਸ ਤਰ੍ਹਾਂ ਚੁਰਾਸੀ ਦੇ ਵਿੱਚ ਫੋਰਸਾਂ ਚੜ੍ਹ ਕੇ ਆਈਆਂ ਸੀ, ਉਸ ਤੋਂ ਬਾਅਦ ਤੁਸੀਂ ਉਸ ਦਿਨ ਵੇਖਿਆ ਕਿਸ ਤਰ੍ਹਾਂ ਜੋ ਇਹ ਕੌਮ ਦਾ, ਇਹ ਕੋਈ ਨਿੱਜੀ ਸਰਦਾਰ ਹਰਜਿੰਦਰ ਸਿੰਘ ਧਾਮੀ ਦਾ ਦਫ਼ਤਰ ਨਹੀਂ ਹੈਗਾ, ਨਿੱਜੀ ਕਿਸੇ ਮੈਂਬਰਾਂ ਦਾ ਨਹੀਂ ਹੈਗਾ, ਇਹ ਕੌਮ ਦਾ, ਪੰਥ ਦਾ। ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਆਦੇਸ਼ ਕਰਤਾ, ਸ਼੍ਰੋਮਣੀ ਕਮੇਟੀ ਪ੍ਰਧਾਨ ਕਹਿ ਰਹੇ ਆ ਕਿ ਅਸੀਂ ਹੁਣ ਸਹਿਯੋਗ ਕਰਾਂਗੇ, ਫਿਰ ਫੋਰਸਾਂ ਲੈ ਕੇ ਬਿਨਾਂ ਦੱਸੇ ਤੋਂ ਇਸ ਤਰ੍ਹਾਂ ਆਉਣਾ, ਚਾਹੇ ਚੰਡੀਗੜ੍ਹ ਰਾਜਧਾਨੀ ਸਬ ਆਫਿਸ ਦੇ ਵਿੱਚ, ਚਾਹੇ ਇੱਥੇ, ਇਹ ਤਾਂ ਇੱਕ ਸੱਤਾ ਦਾ ਨਸ਼ਾ, ਸੱਤਾ ਦਾ ਹੰਕਾਰ ਹੈ। ਉਹੀ ਕਹਿ ਸਕਦੇ ਹਾਂ ਕਿ ਉਦੋਂ ਇੰਦਰਾ ਗਾਂਧੀ ਲੈ ਕੇ ਆਈ ਸੀ ਫੌਜਾਂ ਤੇ ਅੱਜ ਦਾ ਮੁੱਖ ਮੰਤਰੀ ਭੇਜ ਰਿਹਾ ਫੋਰਸਾਂ ਚਾੜ੍ਹ ਕੇ, ਪਰ ਇਹ ਮੂੰਹ ਦੀ ਖਾਣੀ ਪੈ ਰਹੀ ਹੈ। ਮਾਘੀ ਦੇ ਮੁਕਤਸਰ ਦੇ ਦਿਹਾੜੇ ਤੇ ਇੱਕ ਸੀਐਮ ਨੇ ਸ਼ਬਦ ਬੋਲੇ ਹੋਣ ਤੇ ਉਸ ਤੇ ਥੂ ਥੂ ਤਰਾਹ ਤਰਾਹ ਹੋ ਰਹੀ ਹੋਵੇ, ਉਹਦੇ ਆਪਦੇ ਐਮਐਲਏ ਕਹਿ ਰਹੇ ਹੋਣ, ਆਪਦੇ ਲੀਡਰ ਹੀ ਕਹਿ ਰਹੇ ਹੋਣ, ਇਦੋਂ ਫਿੱਟੇ ਲਾਹਨਤ ਕੀ ਹੋ ਸਕਦੀ ਹੈ?
ਇੱਕ ਚੱਬਰ ਸਾਹਿਬ ਜਿਹੜਾ
ਤਾਂਹੀਓ ਤਾਂ ਕਹਿੰਦੇ ਆ ਭਾਈ, ਧਾਰਮਿਕ ਮਸਲਿਆਂ 'ਚ ਇਹ ਕੌਮ ਦਾ ਪ੍ਰਬੰਧ, ਕੌਮ ਦੀ ਅਕਾਲ ਤਖਤ ਸਾਹਿਬ ਹੈਗੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਹੈ, ਦਲ ਪੰਥ ਹੈ, ਸੰਪਰਦਾਵਾਂ, ਟਕਸਾਲਾਂ, ਇਹ ਬਹੁਤ ਵੱਡਾ ਪੰਥ ਹੈ। ਸੋ ਉਹ ਉਹ ਕਰਦਾ ਹੀ ਸੋਭਾ ਲੱਗਦਾ, ਕਿਉਂਕਿ ਉਹ ਮਰਿਆਦਾ ਨਾਲ ਸ਼ਬਦ ਰੱਖਦਾ, ਬਿਆਨਬਾਜ਼ੀ ਕਰਦਾ। ਤੇ ਜਿਸ ਤਰ੍ਹਾਂ ਇਹਨਾਂ ਨੇ ਬਿਆਨਬਾਜ਼ੀ ਪਿਛਲੇ ਦਿਨਾਂ 'ਚ ਕੀਤੀ ਹੈ, ਤਿੰਨ ਚਾਰ ਦਿਨ ਪਹਿਲਾਂ ਆਪਣੇ ਉਸ ਪ੍ਰਾਈਵੇਟ ਮੀਡੀਆ ਰਾਹੀਂ ਕਿ ਰਿਕਵਰ ਹੋ ਗਿਆ, ਜਾਂ ਮਤਲਬ ਉਹ ਸ਼ਬਦ ਵਰਤ ਨਹੀਂ ਸਕਦੇ ਕਿ ਉਸ ਜਗ੍ਹਾ ਤੋਂ ਮਿਲੇ ਜਿਹੜੀ ਜਗ੍ਹਾ ਤੇ ਰੱਖਣ ਦੇ ਯੋਗ ਨਹੀਂ, ਤੇ ਹੁਣ ਸਭ ਸਾਹਮਣੇ ਆ ਗਿਆ ਨਾ।
ਪਰ ਜਿਹੜਾ ਉਹ
ਤੇ ਇਹ ਗੁਰੂ ਦਾ ਪੰਥ ਹੈ, ਇਹ ਗੁਰੂ ਦੇ ਆਪ ਹੀ ਗੁਰੂ ਕਲਾ ਵਰਤਾਉਂਦਾ ਹੈਗਾ।
ਪਰ ਜਿਹੜਾ
ਤੇ ਮੈਂ
ਬੀਤੇ ਕੱਲ CM Mann ਕਹਿੰਦੇ ਕਿ ਇੱਕ ਬੈਗ ਦੇ ਵਿੱਚ
ਇੱਕ ਵਾਰ ਗੁਰਦੁਆਰਾ ਰਾਜਾ ਸਾਹਿਬ ਨੇ ਜਿਹੜਾ ਇਹ ਦਾਅਵਾ ਕੀਤਾ ਕਿ ਤੀਹ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਸ ਟੈਨਿਓਰ 'ਚ ਲਏ ਹੈ ਤੇ ਤੀਹ ਸਰੂਪ ਜਿਹੜੇ ਗੋਇੰਦਵਾਲ ਸਾਹਿਬ ਜਿਹੜੇ ਸਰੂਪ ਬਿਰਧ ਹੋ ਗਏ ਸੀ ਉੱਥੇ ਦਿੱਤੇ ਹੈ ਗੋਇੰਦਵਾਲ ਸਾਹਿਬ, ਉਹ ਰਿਕਾਰਡ 'ਚ ਇੱਥੇ ਬੋਲਦੇ ਹੈ ਜੀ।
ਬਿਲਕੁਲ ਸ਼੍ਰੋਮਣੀ ਕਮੇਟੀ ਦਾ ਟੋਟਲ ਰਿਕਾਰਡ ਪਾਰਦਰਸ਼ੀ ਹੈ, ਪਰ ਮੈਂ ਸਮਝਦਾ ਜਿਸ ਤਰ੍ਹਾਂ ਉਸ ਗੁਰੂ ਘਰ ਦੀ ਕਮੇਟੀ ਸਾਹਮਣੇ ਆ ਕੇ ਬੋਲੀ ਹੈ, ਪਰ ਦੁੱਖ ਹੋਇਆ ਕਿ ਚੀਸ ਲੱਗੀ ਨਾ, ਜਦੋਂ ਕੌਮ ਦਾ ਨੁਮਾਇੰਦਾ ਸੇਵਾਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਇੱਥੋਂ ਕੂਕ ਕੂਕ ਕੇ ਕਹਿ ਰਿਹਾ ਸੀ ਇਸ ਦਫ਼ਤਰ ਤੋਂ ਕਿ ਭਾਈ ਇਹ ਪੰਥ ਦਾ ਮਸਲਾ, ਅਸੀਂ ਰਾਜਧਾਨੀ ਜਾ ਕੇ ਚੰਡੀਗੜ੍ਹ ਵੀ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਧਾਮੀ ਨੇ ਪ੍ਰੈਸ ਕੀਤੀ ਸੀ, ਇਹ ਪੰਥ ਦਾ ਮਸਲਾ, ਧਰਮ ਦਾ ਮਸਲਾ। ਉਦੋਂ ਹੱਕ ਸੀ ਸਭ ਦਾ ਬੋਲਣ ਦਾ, ਕਿਉਂਕਿ ਜਦੋਂ ਕਿਸੇ ਦਲ, ਪੰਥ, ਸੰਪਰਦਾ, ਟਕਸਾਲ ਕਿਸੇ ਦੇ ਵੀ ਸਰਕਾਰਾਂ ਦਖਲਅੰਦਾਜ਼ੀ ਕਰਨੀਆਂ, ਸ਼੍ਰੋਮਣੀ ਕਮੇਟੀ ਕਿਤੇ ਟਿਕ ਕੇ ਨਹੀਂ ਬਹਿ ਸਕਦੀ। ਤੇ ਸ਼੍ਰੋਮਣੀ ਕਮੇਟੀ ਕਿਹਦੀ ਹੈ? ਉਹਨਾਂ ਦਲ ਪੰਥਾਂ ਦੀ ਹੈ, ਉਹਨਾਂ ਟਕਸਾਲਾਂ ਦੀ ਹੈ, ਉਹਨਾਂ ਸੰਪਰਦਾਵਾਂ ਦੀ ਹੈ। ਉਦੋਂ ਨਹੀਂ ਬੋਲੇ, ਚਲ ਹੁਣ ਬੋਲ ਰਹੇ ਹੈ। ਭਵਿੱਖ 'ਚ ਹੁਣ ਲੱਗਦਾ ਵੀ ਸਾਰੇ ਪਾਸੇ, ਕਿਉਂਕਿ ਜਦੋਂ ਕੋਈ ਹੰਕਾਰ ਜੇ, ਜਦੋਂ ਸੱਤਾ ਨਸ਼ਾ ਸਿਰ ਚੜ੍ਹ ਜੇ, ਉਹ ਕੱਲਾ ਰਾਜਾ ਸਾਹਿਬ ਗੁਰਦੁਆਰੇ ਨਹੀਂ, ਉਹ ਸਾਰੀ ਟਕਸਾਲਾਂ ਵੱਲ ਵੀ ਵਧੂ, ਸੰਪਰਦਾਵਾਂ ਵੱਲ ਵੀ ਵਧੂਗਾ ਤੇ ਦਲ ਪੰਥਾਂ ਵੱਲ ਵੀ ਵਧੂਗਾ। ਇਸ ਕਰਕੇ ਸਭ ਨੂੰ ਇਕਮੁੱਠ ਹੋ ਕੇ ਮੈਂ ਸਮਝਦਾ ਕੱਲ ਜਿਸ ਤਰ੍ਹਾਂ ਸਿੰਘ ਸਾਹਿਬ ਜੀਆਂ ਨੇ ਉਹਨਾਂ ਨੂੰ ਕਿਹਾਗਾ ਤੇ ਤੁਸੀਂ ਵੇਖਿਆ ਵੀ ਉਸ ਤੋਂ ਬਾਅਦ ਉਹਨਾਂ ਚੋਂ ਨਿਮਰਤਾ ਵੀ ਝਲਕੀ, ਝਲਕਣੀ ਚਾਹੀਦੀ ਹੈ। ਬਾਕੀ ਇਹ ਵੀ ਲੱਗਿਆ ਜੋ ਸੁਣਨ ਚ ਆ ਰਿਹਾ ਤੇ ਕਿ ਦਿੱਲੀਆਂ ਤੋਂ ਆਕੀ ਹੋ ਕੇ ਬਾਗੀ ਹੋ ਕੇ ਆਇਆ, ਵਧੀਆ ਗੱਲ ਹੈ। ਜੇ ਦਿੱਲੀਆਂ ਦੇ ਮਗਰ ਲੱਗਦਾ ਰਹੂਗਾ ਤਾਂ ਮੈਂ ਸਮਝਦਾ ਕਿਰਕਰੀ ਫਿੱਟੇ ਲਾਹਨਤ ਤੋਂ ਉਸੇ ਤਰ੍ਹਾਂ ਹੋਣੀ ਹੈ ਜਿਵੇਂ ਮਾਘੀ ਦੇ ਬਿਆਨ ਤੋਂ ਬਾਅਦ ਹੋਈ ਹੈ। ਸੋ ਇਸ ਕਰਕੇ ਕੱਲ ਜੇ ਦਿੱਲੀਆਂ ਤੋਂ ਆਕੀ ਬਾਗੀ ਹੋ ਕੇ ਆਇਆ, ਨਿਮਨ ਹੋ ਕੇ ਗਿਆ, ਨਿਮਰਤਾ ਨਾਲ ਗਿਆ, ਤਾਂ ਲੋਕ ਵੀ ਪ੍ਰਸ਼ੰਸਾ ਕਰਦੇ ਵੀ ਸੀਐਮ ਸਾਹਿਬ ਦਾ ਜੋ ਆਪਣਾ ਫਰਜ਼ ਹੈ, ਜੋ ਜਿਸ ਤਰ੍ਹਾਂ ਵਾਅਦੇ ਕੀਤੇ ਆ, ਵਾਅਦੇ ਦੀ ਲਿਸਟ ਬਹੁਤ ਲੰਮੀ ਆ, ਮੈਂ ਇੱਥੇ ਗਿਣਾ ਨਹੀਂ ਸਕਦਾ। ਜੋ ਸਰਕਾਰ ਦੇ ਫਰਜ਼ ਆ ਉਹ ਪੂਰੇ ਕਰੋ। ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਸਰਕਾਰ ਚਲਾਉਣੀ, ਕੋਈ ਨਿੱਕੀ ਗੱਲ ਨਹੀਂ ਹੈਗੀ, ਬਹੁਤ ਵੱਡੀ ਜ਼ਿੰਮੇਵਾਰੀ ਹੈ, ਉਹ ਪੂਰੀਆਂ ਕਰੋ। ਜੋ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ, ਅੱਠ ਮਹੀਨੇ ਰਹਿ ਗਏ ਤੇ ਜੋ ਤੁਸੀਂ ਕਿਹਾ ਸੀ ਮਾਲਵਾ ਨਹਿਰ, ਸੋਲਾਂ ਮੈਡੀਕਲ ਕਾਲਜ, ਹਜ਼ਾਰ ਰੁਪਈਆ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਕਿਸ ਤਰ੍ਹਾਂ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ, ਉਹ ਮਸਲਿਆਂ ਤੇ ਤੁਸੀਂ ਕੰਮ ਕਰੋ। ਧਰਮ ਦਾ ਕੰਮ ਤਾਂ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਕਮੇਟੀ ਹੈ ਤੇ ਸਰਬਸ੍ਰੀ ਅਕਾਲ ਤਖਤ ਸਾਹਿਬ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹ ਥੋੜ੍ਹੀ ਹੈ ਜੇ ਕੋਈ ਸੰਸਥਾ ਕੋਈ ਗੜਬੜ ਕਰ ਰਹੀ ਹੈ, ਕੋਈ ਕੁਤਾਹੀ ਕਰ ਰਹੀ ਹੈ, ਸਿੰਘ ਸਾਹਿਬ ਸਭ ਦੇ ਸਾਂਝੇ ਹੈ, ਉਹ ਸਭ ਤੇ ਇੱਕੋ ਹੀ ਤਰ੍ਹਾਂ ਦਾ ਉਹਨਾਂ ਦਾ ਹੱਥ ਹੈ, ਰੁੱਖ ਹੈ। ਜੇ ਸ਼੍ਰੋਮਣੀ ਕਮੇਟੀ ਕੋਈ ਗਲਤ ਕਾਰਜ ਕਰੂ, ਉਹ ਵੀ ਤਾੜਨਾ ਕਰਨਗੇ। ਸਮੇਂ-ਸਮੇਂ ਤੇ ਹੋਈ ਹੈ। ਪਿਛਲੇ ਸਮੇਂ 'ਚ ਵੇਖਿਆ ਕਿ ਅੰਤਰਿਮ ਕਮੇਟੀਆਂ, ਪ੍ਰਧਾਨ ਸ਼੍ਰੋਮਣੀ ਕਮੇਟੀ ਤੇ ਸਮੁੱਚੀ ਅੰਤਰਿਮ ਕਮੇਟੀ ਫਸੀਲ ਤੇ ਖੜ ਕੇ ਤੁਹਾਡੇ ਸਾਹਮਣੇ ਸੇਵਾ ਲੱਗੀ ਹੈ, ਤੁਸੀਂ ਲੈ ਵੇਖਿਆ ਜੇ ਕਿਤੇ ਕੁਤਾਹੀ ਹੋਈ ਹੈ। ਜੇ ਕੋਈ ਕੋਈ ਵੀ ਧਾਰਮਿਕ ਆਗੂ ਕਰੂਗਾ ਤੇ ਅਕਾਲ ਤਖਤ ਸਾਹਿਬ ਸਮਰੱਥ ਹੈ ਹਰ ਇੱਕ ਨੂੰ ਸੇਵਾ ਦੇ।
ਬੀਤੇ ਕੱਲ ਜੋ ਬੈਗ ਲੈ ਕੇ ਆਏ ਨੇ, ਉਸ 'ਚ ਕਿਹਾ ਕਿ ਦਸਤਾਵੇਜ਼ ਨੇ, ਉਸ 'ਚ ਕਿਹਾ ਜਾ ਰਿਹਾ ਹੈ ਕਿ SGPC ਦੇ ਮੁਲਾਜ਼ਮਾਂ ਦੀਆਂ ਕੁੰਡਲੀਆਂ ਨੇ, ਕਿੰਨੀ ਜਾਇਦਾਦ ਹੈ, ਕਿੰਨਾ ਵੇਰਵਾ ਹੈ, ਉਹ ਸਾਰਾ ਦੇ ਕੇ ਗਏ ਨੇ।
ਬੈਕਾਂ ਦਾ ਜ਼ਿਕਰ ਹੋਇਆ ਬਲੈਕ।
ਮੈਂ ਸਮਝਦਾ ਇਹ ਸਿੰਘ ਸਾਹਿਬ ਜੀਆਂ ਕੋਲੇ ਆਏ ਆ, ਉਹਨਾਂ ਨੇ ਸਿੰਘ ਸਾਹਿਬ ਜੀਆਂ ਨੇ ਤੁਸੀਂ ਵੇਖੀ, ਉਹਨਾਂ ਨੇ ਕਹਿਤਾ ਸੀ ਮੇਰੇ ਪੀਏ ਨੂੰ ਫੜਾ ਜਾ ਭਾਈ ਤੇ ਅਸੀਂ ਪੜਤਾਲ ਕਰ ਲਾਂਗੇ। ਸਿੰਘ ਸਾਹਿਬ ਨੇ ਇਹ ਚਲੋ ਬੜੱਪਣ ਹੈ ਸਿੰਘ ਸਾਹਿਬ ਦਾ, ਨਹੀਂ ਕਿਤੇ ਇਹ ਤਾਂ ਪਿਰਤ ਪੈ ਜੂ। ਜੇ ਸਰਕਾਰਾਂ, ਗੌਰਮੈਂਟਾਂ ਕਿਸੇ ਵੀ ਅਫਸਰ ਨੂੰ, ਅਧਿਕਾਰੀ ਨੂੰ ਤਲਬ ਕਰਿਆ ਕਰਨਗੀਆਂ, ਸੰਮਣ ਕਰਿਆ ਕਰਨਗੀਆਂ, ਬੁਲਾਇਆ ਕਰਨਗੀਆਂ, ਉਹ ਅਧਿਕਾਰੀ ਕੀ ਕਰਿਆ ਕਰੂ ਸਰਕਾਰਾਂ ਦੀਆਂ? ਇਹ ਤਾਂ ਤੀਹ ਹਜ਼ਾਰ ਲੈ ਕੇ ਆਇਆ, ਸੱਠ ਹਜ਼ਾਰ ਪੰਨਾ ਲੈ ਕੇ ਆਇਆ ਕਰੂ ਸਰਕਾਰ ਦੇ ਖਿਲਾਫ ਰਿਪੋਰਟਾਂ ਦਾ, ਅਰਜ਼ੀਆਂ ਦਾ, ਉਹ ਲੈ ਕੇ ਲਿਆ ਕੇ ਮੂਹਰੇ ਧਰ ਦਿਆ ਕਰੂਗਾ। ਇਹ ਕਿਤੇ ਹੈ ਪਿਰਤ? ਚਲੋ ਜੇ ਉਹ ਲੈ ਕੇ ਆਏ ਆ ਤਾਂ ਸਿੰਘ ਸਾਹਿਬ ਦਾ ਅਧਿਕਾਰ ਹੈ, ਉਹ ਤਾਂ ਸਿੰਘ ਸਾਹਿਬ ਦਾ ਬੜੱਪਣ ਹੈ ਕਿ ਉਹਨਾਂ ਨੇ ਕਹਿਤਾ ਵੀ ਸਾਡੇ ਪੀਏ ਨੂੰ ਫੜਾ ਜਾ ਭਾਈ, ਅਸੀਂ ਵੇਖ ਲਾਂਗੇ। ਇਹ ਬੜੱਪਣ, ਇਹੀ ਤਾਂ ਆਮ ਅਦਾਲਤਾਂ ਤੇ ਗੁਰੂ ਦੇ ਤਖਤ ਦਾ ਬੜੱਪਣ ਹੈ। ਤੇ ਨਹੀਂ ਤੁਸੀਂ ਵੇਖੋ ਵੀ ਕਿਸੇ ਨੂੰ ਸੰਮਣ ਕੀਤਾ ਹੋਵੇ ਅਦਾਲਤ ਨੇ, ਕੋਰਟ ਨੇ ਬੁਲਾਇਆ ਹੋਵੇ, ਕਿਸੇ ਆਫੀਸਰ ਨੇ ਵੀ ਬੁਲਾਇਆ ਹੋਵੇ, ਤੇ ਉਹ ਜਿਹੜਾ ਮੁਲਜ਼ਮ ਹੈ ਮੂਹਰਲਾ, ਤੇ ਉਹ ਵੱਡਾ ਉਸੇ ਮਹਿਕਮੇ ਖਿਲਾਫ ਜਾਂ ਸਰਕਾਰ ਖਿਲਾਫ ਪੁਲੰਦਾ ਇਕੱਠਾ ਕਰਕੇ ਲੈ ਜੇ ਵੀ ਨਹੀਂ ਜੀ ਤੁਹਾਡੇ 'ਚ ਤਾਂ ਆਪ ਬਹੁਤ ਨਾਕਾਮੀ, ਤੁਸੀਂ ਇਹਦੀ ਪੜਤਾਲ ਕਰੋ। ਇਹ ਕਿਤੇ ਹੋਇਆ? ਪਰ ਨਹੀਂ, ਮੈਂ ਸਮਝਦਾ ਗੁਰੂ ਦਾ ਤਖਤ ਹੈ, ਸਿੰਘ ਸਾਹਿਬ ਪੜਤਾਲ ਕਰਨਗੇ। ਇਹ ਪਾਰਦਰਸ਼ਤਾ, ਇਹ ਕਿਸੇ ਕੋਲੇ ਲੁਕੀ ਛਿਪੀ ਸੰਸਥਾ ਨਹੀਂ, ਇਹ ਕੌਮ ਦੀ ਪੰਥ ਦੀ ਸੰਸਥਾ। ਇੱਕ ਇੱਕ ਤਾਈਓ ਕਿਹਾ ਨਾ ਵੀ ਤੁਸੀਂ ਆਹ ਦੋ ਰੁਪਈਆਂ ਦਾ ਗਜਟ, ਮੈਂ ਸਮਝਦਾ ਆਹ ਰੌਲੇ 'ਚ ਇੱਕ ਆਹ ਗੱਲ ਵੀ ਨਿਕਲਦੀ ਹੈ, ਆਹ ਰੌਲੇ ਦੇ ਵਿੱਚ ਇੱਕ ਗੱਲ ਇਹ ਵੀ ਨਿਕਲਦੀ ਹੈ, ਪੂਰਾ ਕੌਮ ਪੰਥ ਦੁਨੀਆ 'ਚ ਬੈਠਾ ਸਿੱਖ ਗੁਰਦੁਆਰਾ ਗਜਟ ਲਵਾ ਦੇ।
ਤਾਂ ਕਿ ਪਤਾ ਲੱਗੇ ਹਰ ਇੱਕ ਮਹੀਨੇ ਦਾ ਲੇਖਾ ਜੋਖਾ ਕਿ ਜੋ ਗੋਲਕ ਦੇ ਵਿੱਚ ਦਸਵੰਧ ਆਉਂਦਾ ਤੇ ਉਹ ਨਿਕਲਦਾ, ਹਰ ਇੱਕ ਨੂੰ ਹਿਸਾਬ ਪਤਾ ਲੱਗੇ। ਐਂ ਸਾਲ ਦਾ ਬਜਟ ਆਉਂਦਾ, ਬਜਟ ਦੀ ਕਾਪੀ ਮੰਗਿਆ ਕਰਨ, ਉਹ ਵੀ ਦੇ ਦਿਆ ਕਰਾਂਗੇ।
ਇੱਕ ਚੱਬਾ ਸਾਹਿਬ, ਕੱਲ ਇੱਕ ਚੀਜ਼ ਦੇਖਣ ਨੂੰ ਮਿਲੀ, ਜਿਹੜੀ ਸੀਐਮ ਦੇ ਜਿਹੜੇ ਨਾਲ ਸਿਕਿਉਰਿਟੀ ਅੰਦਰ ਗਈ ਹੈ, ਕਾਫੀ ਜਿਹਨੇ ਵਿੱਚ ਟੋਪੀਆਂ ਪਾ ਕੇ ਗਏ ਹੈ ਜੀ ਕਰਮਾਂ ਦੇ,
ਉਹ ਮੰਦ ਮੰਦਭਾਗਾ ਜੀ, ਉਹ ਸਿੰਘ ਸਾਹਿਬ ਹੀ ਕਾਇ ਤੇ ਕਾਰਵਾਈ ਕਰ ਸਕਦੇ ਐ, ਨਹੀਂ ਕਰਨਾ ਚਾਹੀਦਾ। ਤਾਂਹੀਓ ਤਾਂ ਕਿਹਾ ਇਹ ਵੀ ਤੁਸੀਂ ਨਹੀਂ, ਸਰਕਾਰਾਂ ਵਾਲੇ ਲੋਕ ਨਹੀਂ ਮਰਿਆਦਾ ਰੱਖ ਸਕਦੇ, ਤੁਹਾਡਾ ਅਧਿਕਾਰ ਖੇਤਰ ਹੋਰ ਹੈ। ਕੱਲ ਤੁਸੀਂ ਵੇਖਿਆ ਕਿੱਡੀ ਵੱਡੀ ਸਿਕਿਉਰਿਟੀ, ਫਿਰ ਸਿਕਿਉਰਿਟੀ ਦੇ ਵਿੱਚ ਆ ਟੋਪੀਆਂ ਵਾਲਾ ਵੀ ਆਇਆ, ਜੋ ਸੰਗਤਾਂ ਨੇ ਆਪ ਹੀ, ਸੰਗਤਾਂ ਸਮਝਦੀਆਂ, ਸੰਗਤਾਂ ਵੇਖਦੀਆਂ। ਇੱਕ ਪਾਸੇ ਜੇ ਕੋਈ ਧਾਰਮਿਕ ਸ਼ਖਸੀਅਤ ਜਾਂ ਖਾਲਸਾ ਪੰਥ ਦੇ ਨੁਮਾਇੰਦੇ ਸੇਵਾਦਾਰ ਉਹ ਆਉਂਦੇ ਆ, ਤੇ ਇੱਕ ਪਾਸੇ ਮੁੱਖ ਮੰਤਰੀ ਸਾਹਿਬ ਐਵੇਂ ਵੱਡੀਆਂ ਗੱਲਾਂ ਕਿ ਨੰਗੇ ਪੈਰੀ ਨੰਗੇ ਪੈਰੀ। ਤੁਸੀਂ ਕਿਤੇ ਕੋਈ ਵੇਖੇ ਵੀ ਇੱਥੇ ਜੁੱਤੀਆਂ ਪਾ ਕੇ ਆਉਂਦਾ? ਹਰ ਇੱਕ ਇਨਸਾਨ ਹੀ ਨੰਗੇ ਪੈਰੀ ਆਉਂਦਾਗਾ, ਹਰ ਇੱਕ ਹੀ ਨਿਮਾਣਾ ਸਿੱਖ ਬਣ ਕੇ ਆਉਂਦਾ। ਚਲੋ ਮੈਂ ਸਮਝਦਾ ਦੇਰ ਆਏ ਦਰੁਸਤ ਆਏ, ਚੰਗੀ ਗੱਲ ਹੋਊ। ਕੱਲ ਜਦੋਂ ਸਿੰਘ ਸਾਹਿਬ ਨੂੰ ਮਿਲ ਕੇ ਗਏ ਆ, ਉਸ ਤੋਂ ਬਾਅਦ ਜੋ ਰੁੱਖ ਮੁੱਖ ਮੰਤਰੀ ਸਾਹਿਬ ਦਾ, ਇੱਥੋਂ ਇਹੀ ਹੈ ਕਿ ਸਾਡੇ ਗੁਰੂ ਦਾ ਤਖਤ ਕਲਾ ਵਰਤਾਉਂਦਾ। ਇੱਥੇ ਵੱਡੇ ਵੱਡੇ ਹੰਕਾਰੀ ਪੁਰਸ਼ ਆਏ ਆ, ਪਰ ਇਸ ਤਖਤ ਤੇ ਦਰਸ਼ਨ ਕਰਕੇ ਤੇ ਇਸ ਤਖਤ ਦੇ ਸੇਵਾਦਾਰ ਆਗੂ ਸਿੰਘ ਸਾਹਿਬਾਨ ਦੇ ਬਚਨ ਪ੍ਰਵਚਨ ਸੁਣ ਕੇ ਉਹ ਜੇ ਨਿਮਨ ਹੋ ਕੇ ਗਏ।
ਯਾਨੀ ਕੱਲ ਝਲਕੀ ਨਿਮਰਤਾ ਇੱਕ ਚੰਗਾ ਸੰਕੇਤ ਹੈ।
ਨਹੀਂ ਨਹੀਂ, ਜੋ ਆਪਾਂ ਵੇਖਦੇ ਹਾਂ, ਕੋਈ ਮੈਂ ਇਹ ਨਹੀਂ ਆਪਣੇ ਵੱਲੋਂ ਮੈਂ ਕਹਿ ਦਿਆਂ ਕੁਛ, ਜੇ ਮੈਂ ਦੂਸ਼ਣਬਾਜ਼ੀ ਬਿਆਨਬਾਜ਼ੀ ਕਰੂੰਗਾ, ਦੁਨੀਆ ਤਾਂ ਵੇਖਦੀ ਹੈ ਨਾ ਜੀ। ਪਰ ਇਹ ਬਰਕਰਾਰ ਕਿੰਨਾ ਚਿਰ ਰਹਿੰਦਾ? ਬਰਕਰਾਰ ਤੁਸੀਂ ਕਿੰਨਾ ਚਿਰ ਰਹਿਣੇ ਹੋ ਜੇ ਉਹੀ ਸੱਤਾ ਦਾ ਪਾਵਰ ਦਾ ਨਸ਼ਾ? ਪਰ ਕੱਲ ਮੈਨੂੰ ਕਿਉਂਕਿ ਜਦੋਂ ਨਾ ਇਨਸਾਨ ਕੱਲ ਚਲੋ ਸਿੰਘ ਸਾਹਿਬ ਦਾ ਬੜੱਪਣਾ ਜੇ ਨਾਲ ਉਹਨਾਂ ਦੇ ਕੋਈ ਪੀਏ ਵਗੈਰਾ ਅੰਦਰ ਵੜਨ ਦੇਤਾ ਹੋਊ, ਪਰ ਜਦੋਂ ਕੱਲਾ ਸਿੰਘ ਸਾਹਿਬ ਸਾਹਮਣੇ ਬੈਠੇ ਆ ਨਾ, ਤਾਂ ਉਹਨੂੰ ਕਿਤੇ ਨਾ ਕਿਤੇ ਮਹਿਸੂਸ ਹੋਇਆ ਵੀ ਮੈਂ ਵੀ ਕੱਲਾ ਹੋਣਾ। ਇਹ ਨਹੀਂ ਆ ਲਾਮ ਲਚਕਰ ਸਾਰੀ ਉਮਰ ਨਹੀਂ ਰਹਿੰਦੇ, ਕਿਸੇ ਨਾਲ ਨਹੀਂ ਰਹੇ। ਆਪਾਂ ਵੇਖਿਆ ਕਿਸੇ ਨਾਮ ਲਾਮ ਲਚਕਰ ਨਹੀਂ, ਉਹਨੇ ਇਕੱਲੇ ਵੀ ਕਿਤੇ ਬੈਠਣਾ। ਕੱਲ ਵੇਖਿਆ ਕਿ ਸਿੰਘ ਸਾਹਿਬਾਂ ਸਾਹਮਣੇ ਉਹ ਕੱਲਾ ਬੈਠਿਆ ਨਾ, ਉਹਨੇ ਅੰਦਰ ਝਾਤੀ ਵੀ ਮਾਰੀ ਹੋਊ ਕਿਤੇ ਵੀ ਮੈਂ ਕਿਤੇ ਕੱਲਾ ਬੈਠਣਾਗਾ। ਇਹ ਜ਼ਰੂਰੀ ਨਹੀਂ ਲਾਮ ਲਸ਼ਕਰ ਮੇਰੇ ਨਾਲ ਰਹਿਣਾ। ਉਹ ਵੀ ਵੇਖਦੇ ਨਿਮਰਤਾ ਆਉਂਦੀ ਕਿੰਨਾ ਚੰਗੀ ਗੱਲ ਆ ਜੇ ਨਿਮਰਤਾ ਰੱਖਣਗੇ ਤੇ ਜੋ ਲੋਕਾਂ ਨਾਲ ਵਾਅਦੇ ਕੀਤੇ ਆ ਪੂਰੇ ਕਰਨ। ਅੱਠ ਮਹੀਨੇ ਉਹਨਾਂ ਕੋਲੇ ਪਏ ਆ। ਮੈਂ ਸਮਝਿਆ ਇੱਥੋਂ ਤਾਂ ਬਖਸ਼ਿਸ਼ਾਂ ਹੀ ਹੁੰਦੀਆਂ ਗੁਰੂ ਵੱਲੋਂ ਤਾਂ। ਤੇ ਪਰ ਜੇ ਹੰਕਾਰ ਸੱਤਾ ਦੇ ਨਸ਼ੇ ਦੇ ਵਿੱਚ ਵੱਡੇ ਬੋਲ ਬੋਲੋਗੇ ਤਾਂ ਕੱਲ ਰਾਜਾ ਸਾਹਿਬ ਦੀ ਸੰਗਤ ਨੇ ਤੇ ਕਮੇਟੀ ਨੇ ਸਾਰਿਆਂ ਨੇ ਦੱਸ ਹੀ ਦਿੱਤਾ। ਤੇ ਭਵਿੱਖ ਦੇ ਵਿੱਚ ਇੱਕ ਤੁਸੀਂ, ਮੈਂ ਹੈਰਾਨ ਆ, ਉਹੀ ਗੱਲ ਮੈਂ ਕੌੜੇ ਸ਼ਬਦ ਨਹੀਂ ਬੋਲਣਾ ਚਾਹੁੰਦਾ, ਜੇ ਆਪਾਂ ਇਹੋ ਜਿਹੇ ਲੋਕਾਂ ਨੂੰ ਲੈ ਕੇ ਆਉਣੇ ਆ ਅੱਗੇ ਤਾਂ ਵੇਖ ਲਓ ਕੀ ਮੰਗਦੇ ਆ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਵੀ ਕੋਈ ਰਜਿਸਟ੍ਰੇਸ਼ਨ ਦੇਈਏ ਇਹਨਾਂ ਨੂੰ? ਕਿੱਦੇ ਕਿੱਦੇ ਆਪਾਂ ਸੁਣਿਆ ਕੋਈ ਆਧਾਰ ਕਾਰਡ ਬਣੇ ਹੋਣ ਜਾਂ ਕਿਤੇ ਕੋਈ ਰਜਿਸਟ੍ਰੇਸ਼ਨ ਹੋਵੇ? ਗੁਰੂ ਗ੍ਰੰਥ ਸਾਹਿਬ ਸਾਡੇ ਜਾਗਤ ਜੋਤ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਖੰਡ ਸਾਹਿਬ ਦੇ ਵਿੱਚ ਬਿਰਾਜਮਾਨ ਹੁੰਦੇ ਆ, ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਆ, ਜੁੱਗਾਂ ਜਗਾਂਤਰਾਂ ਤੋਂ ਸੰਗਤ ਮੰਨਦੀ ਆਉਂਦੀ ਆ ਗੁਰੂ ਗ੍ਰੰਥ ਸਾਹਿਬ ਨੂੰ ਤੇ ਉਸ ਨੂੰ ਨਮਨ ਹੁੰਦੇ ਆ। ਉਹਦਾ ਰਿਕਾਰਡ ਚੈੱਕ ਕਰਨਾ ਜਾਂ ਕੱਲ ਰਾਜ ਸਾਹਿਬ ਦੀ ਸੰਗਤ ਤੋਂ ਪਤਾ ਲੱਗਿਆ ਨਾ ਕਮੇਟੀ ਤੋਂ ਕਿ ਜਿਹੜੀ ਜੇ ਜਿਹੜੀ ਇਹ ਬਣੀ ਸਿੱਟ, ਉਹ ਅੰਦਰ ਜਾ ਕੇ ਵੀ ਚੈਕਿੰਗ ਕਰਕੇ ਆਈ ਹੈ। ਕਿੰਨੀ ਮੰਦਭਾਗਾ ਤੁਹਾਡਾ ਮੁੱਖ ਮੰਤਰੀ, ਤੁਹਾਡਾ ਸੂਬੇ ਦਾ ਲੰਬਰਦਾਰ, ਉਹਨੇ ਫੋਰਸਾਂ ਭੇਜ ਕੇ ਤੁਹਾਡੀਆਂ ਸੱਚਖੰਡ ਸਾਹਿਬ ਦੀਆਂ ਤਲਾਸ਼ੀਆਂ ਲੈਣੀਆਂ ਸ਼ੁਰੂ ਕਰਤੀਆਂ। ਇਹ ਸੋਚ ਕੇ ਬਣਾਏ ਸੀ ਆਪਾਂ ਵੀ ਸਾਡੀਆਂ ਸੱਚਖੰਡ ਸਾਹਿਬ ਦੀਆਂ ਤਲਾਸ਼ੀਆਂ ਕਰਨਗੇ, ਸਾਡੀਆਂ ਸੰਪਰਦਾਵਾਂ ਦੀਆਂ ਟਕਸਾਲਾਂ ਤਲਾਸ਼ੀਆਂ ਕਰਨਗੇ, ਸਾਡੀਆਂ ਟਕਸਾਲਾਂ ਦੀਆਂ ਤਲਾਸ਼ੀਆਂ ਕਰਨਗੇ, ਸਾਡੇ ਦਲ ਪੰਥਾਂ ਦੀਆਂ ਤਲਾਸ਼ੀਆਂ ਕਰਨਗੇ। ਇਸ ਕਰਕੇ ਬਣਾਇਆ। ਤੇ ਜਿਹੜੇ ਕੰਮ ਹੈ ਵੀ ਨਸ਼ਾ ਰੋਕੋ, ਗੈਂਗਸਟਰਾਂ ਨੂੰ ਰੋਕੋ, ਪੰਜਾਬ ਦੇ ਲੋਕਾਂ ਨੂੰ ਪੀਸ ਸ਼ਾਂਤੀ ਦਿਓ, ਉਹ ਕਰ ਨਹੀਂ ਰਹੇ। ਸੋ ਉਧਰ ਧਿਆਨ ਦੇਣਾ ਚਾਹੀਦਾ, ਇਹੀ ਕਹਾਂਗੇ। ਤੇ ਜੇ ਮੈਂ ਸਮਝਦਾ ਪੰਥ ਕੌਮ ਨਾਲ ਪੰਗਾ ਲੈਣਗੇ ਤਾਂ ਇੱਥੇ ਵੱਡੇ ਵੱਡੇ ਰਾਜੇ ਮਹਾਰਾਜੇ, ਵੱਡੇ ਵੱਡੇ ਧਾੜਵੀ ਇੱਥੇ ਚੜ੍ਹ ਕੇ ਮੁਗਲ ਵੀ ਆਏ ਸੀ, ਇੱਥੇ ਅੰਗਰੇਜ਼ ਵੀ ਆਏ ਸੀ, ਤੇ ਇੱਥੋਂ ਦੇ ਅੱਜ ਦੇ ਹੁਕਮਰਾਨ ਵੀ ਦਿੱਲੀ ਦੇ ਚੁਰਾਸੀ ਦੇ ਵਿੱਚ ਤੁਸੀਂ ਵੇਖਿਆ ਚੜ੍ਹ ਕੇ ਆਏ ਆ, ਪਰ ਖਾਲਸਾ ਪੰਥ ਨੇ ਮੂੰਹ ਤੋੜਵਾਂ ਜਵਾਬ ਦਿੱਤਾ। ਸੰਗਤ ਦੇਸਾਂ ਵਿਦੇਸਾਂ ਵਿੱਚ ਸਮਝਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੌਮ ਦੀ ਸੰਸਥਾ, ਇਹ ਕਿਸੇ ਦੀ ਨਿੱਜੀ ਜਗੀਰ ਜਾਇਦਾਦ ਨਹੀਂ, ਇਹ ਪੰਥ ਦੀ ਹੈ, ਕੌਮ ਦੀ ਇੱਕ ਵਿਰਾਸਤ ਹੈ। ਜਿੰਨਾ ਇਸ ਦੀ ਆਪਾਂ ਪਹਿਰੇਦਾਰੀ ਚੌਕੀਦਾਰੀ ਕਰਾਂਗੇ ਵਧੀਆ ਰਹਾਂਗੇ। ਨਹੀਂ ਸਰਕਾਰਾਂ ਤਾਂ ਉਹ ਹਜੂਰ ਸਾਹਿਬ ਤੋਂ ਨੰਦੇੜ ਤੋਂ ਲੱਗੀਆਂ, ਹਜੂਰ ਸਾਹਿਬ, ਪਟਨਾ ਸਾਹਿਬ, ਦਿੱਲੀ, ਹਰਿਆਣੇ ਤੱਕ ਆ ਗਈਆਂ, ਸ਼ੰਭੂ ਬਾਰਡਰ ਤੱਕ ਪਹੁੰਚ ਗਈਆਂ। ਹੁਣ ਕੱਲ੍ਹ ਨੂੰ ਇੱਥੇ ਵੀ ਵੜਨ ਦੀਆਂ ਕੋਸ਼ਿਸ਼ਾਂ ਕਰਦੀਆਂ ਸੀ। ਮੈਂ ਸਮਝਦਾ ਸੁਮੱਤ ਬਖਸ਼ੇ ਗੁਰੂ ਸਾਹਿਬ ਇਹ ਲੋਕ।